ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਆ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਬੱਲੋ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਤੇ ਘਰ ਦੀ ਆਪਾਂ ਨੀਲੀ ਰਾਵੀ ਲੈ ਕੇ ਆਏ ਮੱਝ। ਕਿਹੜਾ ਸੂਆ ਤੇ ਕਦੋਂ ਸੂਈ ਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂਗੇ। ਨੰਬਰ ਵੀਰੇ ਕਿੰਨਾ ਸੀ? ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ ਬਾਈਆਂ ਦਾ ਇਹ ਕੰਟੈਕਟ ਨੰਬਰ ਆ।
ਬਾਹਠ ਛੇ ਸੌ ਸੋਲਾਂ ਜੀ।
ਬਾਕੀ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਸਤਿ ਸ਼੍ਰੀ ਅਕਾਲ ਬਾਈ ਸੁਖੇ, ਹੋਰ ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ।
ਪਹਿਲਾਂ ਤਾਂ ਨੰਬਰ ਨੰਬਰ ਮੈਂ ਬੋਲਤਾ, ਨਾਮ ਐਡਰੈਸ ਬੋਲ ਦਿਓ।
ਹਾਂਜੀ, ਪਿੰਡ ਬੱਲੋ ਜੀ, ਜ਼ਿਲ੍ਹਾ ਬਠਿੰਡਾ।
ਹੂੰ ਤਹਿਸੀਲ ਰਾਮਪੁਰਾ ਫੂਲ ਤੇ ਨੇੜੇ ਤੇੜੇ ਆਪਣੇ।
ਹਾਂਜੀ, ਆ ਚੌ ਰਾੜਾ ਖਲ ਗਿਆ ਵਾ, ਕੜਾਈਲਾ ਕੜਾਈਲੀ, ਇਹ ਪਿੰਡ ਪੈ ਗਏ ਜੀ।
ਹੂੰ ਹੂੰ ਇਹ ਆਪਣੇ ਪਿੰਡ ਦੀ ਮੱਝ ਆ ਹਨਾ, ਘਰ ਦੀ?
ਇਹ ਆਪਣੇ ਬਾਈ ਦੀ ਮੱਝ ਹੈ ਜੀ। ਹਾਂ ਹਾਂਜੀ, ਇਹ ਥੋੜਾ ਜਿਹਾ ਸੰਗਦਾ ਹੈ, ਕਹਿੰਦਾ ਸੋਖਾ ਤੂੰ ਕਹਿ, ਮੈਂ ਕਿਹਾ ਚੱਲ ਮੈਂ ਕਹਿ ਦੇਣਾ, ਕੋਈ ਗੱਲ ਨਹੀਂ।
ਓਕੇ ਬਾਈ ਦੀ, ਠੀਕ ਆ, ਠੀਕ, ਤੂੰ ਗਿੱਜਾ ਵਾ।
ਘਰੋਂ ਹੀ ਝੋਟੀ ਹੈ ਬਾਈ ਇਹਦੀ।
ਠੀਕ ਆ ਵੀਰੇ।
ਹਾਂਜੀ, ਇਹ ਸੂਆ ਦੂਜਾ ਸੂਈ ਹੈ ਜੀ।
ਤੇ ਕਿਹੜਾ ਸੂਆ ਸੂਈ ਆ ਬਾਈ? ਦੂਜਾ ਸੂਆ ਸੂਈ ਆ।
ਹਾਂਜੀ,
ਤੇ ਕਿੰਨਾ ਦੁੱਧ ਦਿੱਤਾ ਵਾ ਫਿਰ?
ਦੁੱਧ ਨੇ ਬਾਈ ਚੌਦਾਂ ਕਿਲੋ ਚੋਇਆ ਜੀ ਪਹਿਲਾਂ ਕੱਟੀ ਦਾ।
ਤੇ ਓਕੇ,
ਹਾਂਜੀ, ਬਾਕੀ ਸਿਰੇ ਬਾਕੀ ਇਹ ਲੀਲੀ ਦਾ ਵਿੱਚ ਪੈਂਦੀ ਹੈ ਬਾਈ।
ਹੂੰ ਨੀਲੀ ਰਾਵੀ ਵਿੱਚ ਪੈਂਦੀ ਉਹ ਦਿਸੀ ਜਾਂਦੀ ਆ।
ਹਾਂਜੀ, ਦੋਨੇ ਹੱਥਾਂ 'ਚ ਬਾਲ ਦੀ ਸੀ।
ਤੇ ਐਤਕੀ ਫਿਰ ਦੁੱਧ ਕਿੰਨਾ?
ਦੁੱਧ ਸੋਲਾਂ ਸਤਾਰਾਂ ਕਿਲੋ ਤਾਂ ਦੇ ਹੀ ਦੇਊ ਜੀ, ਦੇਣਾ ਤਾਂ ਵੱਧ ਆ, ਚੱਲ ਇੰਨਾ ਕੁ ਆਪਾਂ ਕਹਾਂਗੇ।
ਬਾ ਖੋਲੋ ਤੋਰਾ ਤਾਰਾ ਕਰਾਈਏ ਚੈੱਕ। ਜੇ ਆਪਾਂ ਗੱਲ ਕਰ ਲਈਏ ਵਜਨ ਦੋ ਮੱਝਾਂ ਜਿੰਨਾ ਵੀਰੇ ਦਾ, ਤੇ ਕੱਦ ਬੈਠਵੀਂ ਮੱਝ ਆ ਗਈ।
ਹਾਂਜੀ,
ਮਗਰ ਕੀ ਆ ਗਿਆ ਜੀ ਇਹਦੇ? ਕੱਟਾ।
ਮਗਰ ਕੱਟਾ ਜੀ।
ਜੇਰ ਪੈਣੀ ਬਾਕੀ ਹੈ ਜੀ ਹਜੇ?
ਹਾਂਜੀ, ਤੜਕੀ ਸੂਈ ਹੈ ਜੀ ਇਹ ਅੱਠ ਕੁ ਵਜੇ।
ਜੇਰ ਪੈਣੀ ਬਾਕੀ ਆ ਬਾਈ। ਜੇਰ ਦੀ ਵੀਡੀਓ ਹੋਰ ਲੈ ਚੱਲ ਲੰਮੀ ਮੜੀ ਸੁਖੇ, ਲੰਮੀ ਲੈ ਚੱਲ ਹੋਰ।
ਹਾਂ
ਤੇ ਬਾਕੀ ਦੀ ਗੱਲ ਤੁਹਾਨੂੰ ਵੀਡੀਓ ਕਵਰ ਕਰਕੇ ਆਪਾਂ ਦੇਤੀ ਹੈ। ਚੰਗੀ ਆ ਘਰੇ ਦੁੱਧ ਪੀਣ ਵਾਲੀ ਹਨਾ, ਤੇ ਵਜਨ ਫੁੱਲ, ਜੇਰ ਪੈਂਡਿੰਗ, ਜੇਰ ਪੈ ਗਈ ਜਦੋਂ ਬਾਈ ਵੀਡੀਓ ਬਣਾ ਕੇ ਰੱਖ ਲੈਣਗੇ।
ਹਾਂਜੀ ਹਾਂਜੀ,
ਠੀਕ ਆ ਜੀ। ਤੇ ਚੰਗੀ ਚੰਗੇ ਹਵਾਨੇ ਦੀ ਜੇ ਆਪਾਂ ਗੱਲ ਕਰ ਲਈਏ, ਖਬਰਦਾਰ ਹਵਾਨਾ ਪੂਰਾ।
ਦੁੱਧ ਵੀ ਬਾਈ ਕਹਿੰਦੇ ਜੀ ਬਹੁਤ ਲੰਮਾ ਸਮਾਂ ਪਿਆ ਹੈ ਜੀ, ਦੁੱਧ ਵੀ ਐ ਆਪ ਛੱਡਣੀ ਪੈਂਦੀ ਹੈ ਜੀ।
ਹੂੰ ਤੇ ਟੋਕਰੇ ਵਰਗਾ ਹਵਾਨਾ।
ਹਾਂਜੀ
ਤੇ ਬਾਕੀ ਦੀ ਗੱਲ ਚੰਗੀ ਆ ਸਾਰੀ। ਅੱਛਾ ਵੀਰੇ, ਤੇ ਧਾਰਾਂ ਧੁਰਾਂ ਫਿਰ ਸੋਖੇ ਮਾਰਾਂਗੇ?
ਹਾਂਜੀ, ਮਾਰਾਂਗੇ ਧਾਰਾਂ ਧਾਰਾਂ
ਓਕੇ। ਤੇ ਬਾਕੀ ਦੀ ਗੱਲ ਦੁੱਧ ਇਹਨੇ ਵਾਕਈ ਦੇ ਦੇਣਾ, ਹਜੇ ਤਾਂ ਕੱਢਿਆ ਨਹੀਂ ਹੋਣਾ ਕੁਛ ਵੀ ਇਹ ਥੱਲੋਂ।
ਬਸ ਬੱਚੇ ਹੀ ਲਾਇਆ ਜੀ ਤੜਕੇ।
ਨਾ ਕੱਢਤਾ ਮੈਂ।
ਕੱਢਤਾ ਜੀ? ਕਿੰਨਾ ਕੱਢਤਾ?
ਮੰਨ ਲਓ ਦੋ ਕਿਲੋ ਕੁਛ ਕੱਟੇ ਨੂੰ ਜਗਾ ਦਾ ਧਾਰਾਂ ਜਿਹੀਆਂ ਕੱਢੀਆਂ ਵੀ ਬਹਿ ਜੂਗੀ ਸੌਖੀ ਜੀ ਕਰੀ ਸੀ।
ਓਕੇ ਜੀ, ਓਕੇ ਓਕੇ। ਘਰ ਦੀ ਝੋਟੀ ਆ, ਬਾਕੀ ਤਸੱਲੀ ਵਾਲਾ ਕੰਮ ਆਗਾ। ਦੁੱਧ ਲੰਮਾ ਸਮਾਂ ਦਿੰਦੀ ਆ ਵੀਰੇ ਫਿਰ।
ਹਾਂਜੀ ਹਾਂਜੀ, ਆਪ ਛੱਡਣੀ ਪੈਂਦੀ ਹੈ ਜੀ।
ਓਕੇ ਜੀ। ਆ ਦੇਖੋ ਜੀ, ਬੱਚਾ ਚਾਹੁੰਦਾ ਤੁਸੀਂ ਦੇਖ ਸਕਦੇ ਹੋ। ਤੇ ਕੁਆਲਿਟੀ ਵਾਲੀ ਆ, ਸਿੰਗ ਖੁੱਲਾ ਬਾਡੀ ਦੇ ਹਿਸਾਬ ਨਾਲ ਜੱਚਦਾ ਹਨਾ ਸੁਖੇ।
ਮੈਂ ਕਿਹਾ ਕੀ ਪੁੱਛਦਾ ਜੀ, ਰੂਹ ਖੁਸ਼ ਕਰ ਦਿਆ ਕਰੋ ਜਿਹੜਾ ਬੰਦਾ ਲੈ ਗਿਆ, ਆਉਣ ਜਾਣ ਬਹੁਤ ਨਜਾਇਜ਼ ਚੰਗਾ ਜੀ।
ਹੂੰ ਨਹੀਂ ਦੁੱਧ ਦੇਊਗੀ ਝੋਟੀ ਬਾਕੀ।
ਦੁੱਧ ਵੀ ਬਾਕੀ ਸਿਰੇ ਚੋਏ ਬਾਈ ਨੇ ਜੀ, ਘਰੋਂ ਹੀ ਮੈਂ ਬਾਈ।
ਹੂੰ ਠੀਕ ਆ। ਤਾਂ ਫਿਰ ਕਰ ਪਰੇ ਮਾੜਾ ਜਿਹਾ ਮਾਰ ਦਿਓ ਜੀ ਧਾਰਾਂ,
ਲਓ ਜੀ, ਇਹਨੂੰ ਪਰੇ ਮਾੜੇ
ਮੂਹਰੇ ਕਰ ਲਓ ਜੀ। ਤੇ ਦੁੱਧ ਵਾਲੀ ਆ, ਘਰ ਦੀ ਹੈਗੀ, ਤੇ ਬਾਈ ਦੇਸੀ ਬੰਦੇ ਆ ਜਮਾਂ। ਤੁਸੀਂ ਤੁਸੀਂ ਇੱਥੋਂ ਹਿਸਾਬ ਲਾ ਲਿਆ ਕਰੋ, ਜਦੋਂ ਬੰਦੇ ਨੂੰ ਨੰਬਰ ਨਹੀਂ ਬੋਲਣਾ ਆਉਂਦਾ ਕਿੰਨਾ ਕੁ ਚਲਾਕ ਚੁਸਤ ਆ ਹਨਾ ਸੁਖੇ।
ਥਣ ਵੀ ਮੁੱਠੀ ਵਾਲਾ ਲੱਗਿਆ ਜੀ, ਵਧੀਆ। ਹਾਂਜੀ ਹਾਂਜੀ,
ਉਹੀ ਗੱਲ ਆ। ਦੇਖੋ ਧਾਰਾਂ ਧੂਰਾਂ ਦਾ ਇੱਕ ਨੰਬਰ ਆ, ਭਾਵੇਂ ਨਾ ਮਾਰਦੇ ਤਾਂ ਵੀ ਗਾਰੰਟੀ ਵਾਲਾ ਕੰਮ ਆ। ਮਗਰਲੇ ਚ ਮਾਰਦੇ ਸੁਖੇ ਦੋ ਦੋ। ਬੱਚਾ ਰੱਖੋ ਜੀ ਨੇੜੇ, ਕੋਈ ਭੂਰ ਨਹੀਂ, ਕੋਈ ਸ਼ਰਲਾ ਨਹੀਂ, ਇੱਕ ਨੰਬਰ ਧਾਰਾਂ। ਆ ਦੇਖੋ ਜੀ ਨਾਲ ਕਿਉਂ ਬਸ ਵੀਰੇ। ਓਕੇ।
ਮਾੜਾ ਜਿਹਾ ਬਾਈ ਪਾਣੀ ਲਾ ਦੀ ਥਣਾ ਨੂੰ।
ਤੇ ਪਿਓਰ ਨੀਲੀ ਰਾਵੀ, ਸਾਰੀਆਂ ਅੱਖਾਂ ਜਵਾਬ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਜਾਓ ਜੀ, ਰੇਟ ਦੱਸੋ ਫਿਰ ਇਹਦਾ ਹੁਣ ਡਿਮਾਂਡ ਵੀਰ।
ਮਾੜੀ ਜਿਹੀ ਭਾਲ ਦੀ ਹੈ। ਡਿਮਾਂਡ ਦੀ ਜਾਇਜ਼ ਜੀ, ਬਸ ਇੱਕ ਪੰਤਾਲੀ ਹੀ ਲੈਣਾ, ਮਾਨਤਾ ਨਹੀਂ ਹੋਣੀ।
ਮਾਨਤਨ ਬਾਕੀ ਨੀਲੀ ਰਾਵੀ ਚ ਆ ਗਈ, ਆ ਨਹੀਂ ਗਈ ਹੈਗੀ ਆ।
ਬਾਕੀ ਲੀਲੀ ਦਾ ਵੀ ਜਾਇਜ਼। ਹਾਂਜੀ ਹਾਂਜੀ।
ਓਕੇ, ਇੱਕ ਪੰਤਾਲੀ ਚੋਂ ਮਾਨਤਾਨ। ਦੁੱਧ ਫਿਰ ਕਿੰਨਾ ਦੇ ਦੂਗੀ ਅੱਗੇ ਦੁਬਾਰਾ ਫੇਰ ਦਾ?
ਦੁੱਧ ਸਤਾਰਾਂ ਕਿਲੋ ਦੀ ਆਪਾਂ ਜ਼ਿੰਮੇਵਾਰੀ ਦਿੰਦੇ ਹਾਂ ਜੀ, ਦੇਣਾ ਤਾਂ ਕੱਟੀ ਨੇ ਵੱਧ ਹੈ।
ਓਕੇ, ਤੇ ਬਾਕੀ ਸਮੀ ਪਲੀ ਵੀ ਫੁੱਲ ਹਨਾ।
ਸਮੀ ਬੜੀ ਵਧੀਆ।
ਤੇ ਬਾਕੀ ਦਾ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਚੁਰਾਸੀ ਤਿੰਨ ਅਠੱਤਰ ਬਾਹਠ ਛੇ ਸੌ ਸੋਲਾਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।